ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਭ ਤੋਂ ਪਹਿਲਾਂ ਤਾਂ ਮੈਂ ਚਾਰੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਸਰ ਝੁਕਾ ਕੇ ਨਤਮਸਤਕ ਹੁੰਦਾ, ਸ਼ਰਧਾ ਦੇ ਫੁੱਲ ਭੇਟ ਕਰਦਾ। ਹੁਣ ਆ ਜਾਓ ਵੀਡੀਓ ਦੀ ਗੱਲ। ਸੱਚੀ ਗੱਲ ਤਾਂ ਇਹ ਹੈ ਕਿ ਅੱਜ ਮੈਂ ਚਾਹੁੰਦਾ ਸੀ ਕਿ ਮੈਂ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਾਰੇ ਤੁਹਾਡੇ ਨਾਲ ਗੱਲ ਕਰਾਂ, ਪਰ ਕਿਉਂਕਿ ਅਕਾਲੀ ਸਿਆਸਤ ਦੇ ਵਿੱਚ ਹਰ ਕੁਝ ਨਵਾਂ ਵਾਪਰਦਾ ਹੈ ਤੇ ਕੱਲ੍ਹ ਜੋ ਮੈਂ ਤੁਹਾਨੂੰ ਕਿਹਾ ਸੀ ਉਹ ਬਿਲਕੁਲ ਹੀ ਉਲਟ ਹੋ ਗਿਆ। ਕੱਲ੍ਹ ਦੀ ਵੀਡੀਓ ਜਿਹੜੀ ਪਿਛਲੀ ਪਈ ਹੈ, ਤੁਸੀਂ ਉਹ 'ਚ ਦੇਖੋ, ਮੈਂ ਕਿਹਾ ਸੀ ਨਾ ਗਿਆਨੀ ਰਘਵੀਰ ਸਿੰਘ ਦੀ ਨਾਰਾਜ਼ਗੀ ਨੂੰ ਦੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੰਗਾਮੀ ਮੀਟਿੰਗ ਬੁਲਾਈ ਹੈ 23 ਤਰੀਕ ਨੂੰ, ਲੇਕਿਨ ਅੱਜ ਉਹ ਮੀਟਿੰਗ ਰੱਦ ਹੋ ਗਈ। ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ? ਤੇ ਇੱਥੇ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਹ ਅਕਾਲੀ ਲੀਡਰਸ਼ਿਪ ਦੀ ਟਕਰਾਉਣ ਵਾਲੀ ਜਿਹੜੀ ਨੀਤੀ ਹੈ ਜਾਂ ਟਰਕਾਉਣ ਵਾਲੀ ਨੀਤੀ ਹੈ। ਇਹ ਟਰਕਾ ਰਹੇ ਨੇ, ਟਾਲ ਮਟੋਲ ਕਰ ਰਹੇ ਨੇ ਜਾਂ ਟਕਰਾਉਣ ਵਾਲੇ ਪਾਸੇ ਵੱਧ ਰਹੇ ਨੇ। ਅੱਜ ਇਸ ਵੀਡੀਓ 'ਚ ਇਹੀ ਗੱਲ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਹਰ ਰੋਜ਼ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਮੇਰੇ ਨਾਲ ਜੁੜੇ ਹੋ, ਉਹ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਹੁਣ ਗੱਲ ਇਹ ਹੈ, ਜਿਹੜੀ ਮੈਂ ਕੱਲ੍ਹ ਕੀਤੀ ਸੀ, ਮੈਨੂੰ ਪੂਰਨ ਆਸ ਸੀ ਕਿ ਜਿਸ ਤਰੀਕੇ ਨਾਲ ਇਹ ਹੰਗਾਮੀ ਮੀਟਿੰਗ ਬੁਲਾਈ ਗਈ ਹੈ ਔਰ ਗਿਆਨੀ ਰਘਵੀਰ ਸਿੰਘ ਨੇ ਸਪਸ਼ਟ ਕੀਤਾ ਹੈ ਕਿ ਇਹ ਤੁਸੀਂ ਸਾਡੇ ਜਿਹੜੇ ਅਧਿਕਾਰ ਖੇਤਰ ਹੈ ਅਕਾਲ ਤਖਤ ਸਾਹਿਬ ਦਾ, ਉਹਦੇ 'ਚ ਦਖਲਅੰਦਾਜ਼ੀ ਕੀਤੀ ਹੈ। ਇਹ ਕੰਮ ਤੁਹਾਡਾ ਨਹੀਂ ਜੋ ਤੁਸੀਂ ਜਾਂਚ ਕਰ ਰਹੇ ਹੋ, ਕਿਉਂਕਿ ਇਹ ਮੰਨਿਆ ਗਿਆ ਸੀ ਸਰਦਾਰ ਗੁਰਚਰਨ ਸਿੰਘ ਟੌਹੜਾ ਦੇ ਟਾਈਮ ਕਿ ਇਹ ਜਿਹੜੇ ਤਨਖਾਹਦਾਰ ਮੁਲਾਜ਼ਮ ਨਹੀਂ ਹੁੰਦੇ ਜਥੇਦਾਰ ਸਾਹਿਬਾਨ, ਇਹਨਾਂ ਨੂੰ ਅਸੀਂ ਤਨਖਾਹ ਨਹੀਂ ਦਿੰਦੇ, ਉਹਨੂੰ ਮਾਨ ਭੱਤਾ ਕਿਹਾ ਗਿਆ ਸੀ। ਤੇ ਇਹ ਵੀ ਕਿਹਾ ਗਿਆ ਸੀ ਕਿ ਜੇ ਜਾਂਚ ਕੋਈ ਹੋਣੀ ਜ਼ਰੂਰੀ ਹੋਵੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਕਰਾ ਸਕਦਾ, ਤੇ ਜੇ ਕੋਈ ਅਕਾਲ ਤਖਤ ਸਾਹਿਬ ਦੀ ਜਾਂਚ ਜਾਂ ਕਿਸੇ ਜਥੇਦਾਰ ਦੀ ਹੈ, ਉਹ ਉਸੇ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੇ ਕੋਲ ਜਾਂਦੀ ਹੈ। ਇਸ ਤਰ੍ਹਾਂ ਦਾ ਪ੍ਰੋਵੀਜ਼ਨ ਬਣਾਈ ਹੋਈ ਸੀ। ਤੋ ਇਹ ਸਾਰੀ ਗੱਲ ਨੂੰ ਦੇਖਦੇ ਹੋਏ ਉਹਨਾਂ ਨੇ ਮੀਟਿੰਗ ਕੀਤੀ ਸੀ ਤੇ ਲੱਗ ਇਹ ਰਿਹਾ ਸੀ ਕਿ ਇਹ ਜਾਂਚ ਹੁਣ ਅਕਾਲ ਤਖਤ ਸਾਹਿਬ ਦੇ ਕੋਲ ਚਲੀ ਜਾਏਗੀ। ਲੇਕਿਨ ਬਹੁਤ ਕੁਝ ਵਾਪਰਿਆ। ਕੀ ਵਾਪਰਿਆ, ਪਹਿਲਾਂ ਉਹ ਤੇ ਦੇਖੀਏ। ਅਸਲ ਦੇ ਵਿੱਚ ਜਿਹੜੇ ਅਕਾਲੀ ਲੀਡਰਸ਼ਿਪ ਜਿਹੜੀ ਅੱਜ ਕੱਲ੍ਹ ਲੱਗੀ ਹੋਈ ਹੈ ਗੱਲਬਾਤ ਕਰਨ, ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਸਿੰਘ ਚੀਮਾ ਤੇ ਹੋਰ, ਇਹ ਚਾਹੁੰਦੇ ਸੀ ਗਿਆਨੀ ਰਘਬੀਰ ਸਿੰਘ ਨਾਲ ਗੱਲ ਕਰਨ। ਤੇ ਗਿਆਨੀ ਰਘਬੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਹੁੰਚੇ ਹੋਏ ਸੀ ਮਾਛੀਵਾੜਾ ਸਾਹਿਬ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਉਸ ਦੇ ਸੰਬੰਧ 'ਚ, ਤੇ ਉੱਥੇ ਗੱਲਬਾਤ ਹੋਈ ਇਹਨਾਂ ਦੀ, ਉੱਥੇ ਮੀਟਿੰਗ ਹੋਈ ਐ ਕਹਿ ਲਈਏ ਆਪਾਂ। ਔਰ ਜਦੋਂ ਤੱਕ ਇਹ ਮੀਟਿੰਗ ਹੋਈ, ਉਸ ਵੇਲੇ ਤੱਕ ਇਹ ਜਿਹੜੀ ਮੀਟਿੰਗ ਹੈ 23 ਤਰੀਕ ਦੀ, ਜਿਹਦਾ ਮੈਂ ਕਹਿ ਰਿਹਾ ਕਿ ਇਹਨਾਂ ਨੇ ਰੱਦ ਕੀਤੀ, ਕਿਉਂਕਿ ਧਾਮੀ ਸਾਹਿਬ, ਹਰਜਿੰਦਰ ਸਿੰਘ ਧਾਮੀ ਨੂੰ ਰੁਝੇਵੇਂ ਆ ਗਏ ਕੁਝ, ਉਹਨਾਂ ਦੇ ਕੋਲ ਨਾ ਟਾਲਣ ਵਾਲੇ ਰੁਝੇਵੇਂ ਆ ਗਏ, ਇਉਂ ਕਹਿ ਲਈਏ, ਤਾਂ ਮੀਟਿੰਗ ਰੱਦ ਕਰਨੀ ਪਈ। ਲੇਕਿਨ ਉਸ ਵੇਲੇ ਤੱਕ ਇਹਦੇ 'ਚ ਕੋਈ ਇਸ ਤਰ੍ਹਾਂ ਦਾ ਨਹੀਂ ਸੀ ਹੋਇਆ ਕੀ ਜਾਂ ਹੋਇਆ ਕੀ ਹੋਏਗਾ, ਇਸ ਵੀਡੀਓ 'ਚ ਉਹੀ ਗੱਲ ਚੱਲੇਗੀ। ਦੇਖੋ, ਜਦੋਂ ਇਹ ਜਿਹੜੀ ਵੈਸੇ ਤੁਸੀਂ ਕਹੋਗੇ ਜੀ ਕਿਵੇਂ, ਮੈਨੂੰ ਇੱਕ ਫੋਨ ਵੀ ਆਇਆ ਕਿਸੇ ਮਿੱਤਰ ਦਾ ਜੈਪੁਰ ਤੋਂ, ਉਦੋਂ ਮੈਂ ਡਰਾਈਵ ਕਰ ਰਿਹਾ ਸੀ। ਮੈਨੂੰ ਕਹਿੰਦੇ ਜਿਹੜੀ ਕੱਲ੍ਹ ਤੁਸੀਂ ਗੱਲ ਕੀਤੀ ਸੀ ਉਹ ਨਹੀਂ ਹੋਈ, ਇਹ ਤਾਂ ਉਹਨਾਂ ਦੇ ਫੇਸਬੁੱਕ ਤੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਧਾਮੀ ਸਾਹਿਬ ਦੇ ਰੁਝੇਵਿਆਂ ਕਾਰਨ ਮੀਟਿੰਗ ਰੱਦ ਕਰ ਰਹੇ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਬਹੁਤ ਕੁਝ ਅੰਦਰੋਂ ਅੰਦਰੀ ਚੱਲ ਰਿਹਾ, ਤੇ ਜਦੋਂ ਇਹ ਇਹਨਾਂ ਦੀ ਸਿਖਰਲੀ ਲੀਡਰਸ਼ਿਪ ਹੈ ਜਿਹੜੀ, ਉਹ ਅਸਲ ਫੈਸਲੇ ਲੈਂਦੀ ਹੈ, ਤੇ ਉਹ ਨੇ ਬਦਲਾ ਤਾ ਉਹ ਫੈਸਲਾ। ਲੇਕਿਨ ਉਹ ਇਨ ਬਿਟਵੀਨ ਜਿਹੜੀ ਮਾਛੀਵਾੜੇ ਮੀਟਿੰਗ ਹੋਈ, ਉਹਦੇ 'ਚ ਰਘਬੀਰ ਸਿੰਘ ਹੋ ਸਕਦਾ ਗਿਆਨੀ ਰਘਬੀਰ ਸਿੰਘ ਨਾਲ ਸਹਿਮਤੀ ਨਾ ਬਣੀ ਹੋਵੇ ਜਾਂ ਸਹਿਮਤੀ ਬਣ ਗਈ ਹੋਵੇ, ਦੋ ਹੀ ਗੱਲਾਂ ਹੋ ਸਕਦੀਆਂ ਨੇ। ਜੇ ਤਾਂ ਇਹ ਸਹਿਮਤੀ ਬਣ ਗਈ, ਠੀਕ ਹੈ ਜੀ, ਜੋ ਤੁਸੀਂ ਚਾਹੁੰਦੇ ਹੋ ਅਸਤੀਫਿਆਂ ਦੇ ਮਾਮਲੇ 'ਚ ਇਹਦੇ 'ਚ, ਤਾਂ ਫਿਰ ਠੀਕ ਹੈ, ਫਿਰ ਕੀ ਲੋੜ ਹੈ, ਤਾਂ ਫਿਰ ਤਾਂ ਗੱਲ ਹੀ ਬਣ ਗਈ। ਤੇ ਲੱਗਦਾ ਨਹੀਂ ਕਿ ਗਿਆਨੀ ਰਘਬੀਰ ਸਿੰਘ ਇਸ ਤਰ੍ਹਾਂ ਆਪਣਾ ਸਟੈਂਡ ਬਦਲ ਲੈਣਗੇ। ਫਿਰ ਦੋ ਗੱਲਾਂ ਵਾਪਰਦੀਆਂ ਨੇ। ਫਿਰ ਤਾਂ ਇਹੀ ਹੈ ਕਿ ਜੇ ਉਹ ਮੰਨਦੇ ਹੀ ਨਹੀਂ, ਜੇ ਉਹਨਾਂ ਨੇ ਆਪਣੀ ਮਰਜ਼ੀ ਕਰਨੀ ਹੈ, ਫਿਰ ਗਿਆਨੀ ਰਘਬੀਰ ਜਿਹੜਾ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਉਹਨਾਂ ਦੀ ਗੱਲ ਆਪਾਂ ਕਿਉਂ ਸੁਣੀਏ? ਇਹ ਵੀ ਹੋ ਸਕਦਾ। ਦੇਖੋ, ਗੱਲ ਤਾਂ ਜਦੋਂ ਇਹ ਮਾਛੀਵਾੜੇ ਵਾਲੀ ਮੀਟਿੰਗ ਹੋਈ, ਉਸ ਵੇਲੇ ਜਦੋਂ ਉਸ ਤੋਂ ਬਾਅਦ ਡਾਕਟਰ ਦਲਜੀਤ ਸਿੰਘ ਚੀਮਾ ਨੇ ਉਹ ਪੁਰਾਣੀ ਰੱਟ ਕਿ ਸਾਡੇ ਲਈ ਅਕਾਲ ਤਖਤ ਸਾਹਿਬ ਜਿਹੜਾ ਹੈ ਸਰਵਉੱਚ ਹੈ, ਅਸੀਂ ਸਿਰ ਝੁਕਾ ਕੇ ਜਿਹੜਾ ਹੈ ਇਹਨਾਂ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਨੀ ਹੈ, ਬਸ ਸਾਨੂੰ ਸਮਾਂ ਚਾਹੀਦਾ ਹੈ। ਸਮਾਂ ਅਸੀਂ ਇਹ ਕਿਹਾ ਕਿ ਜੀ ਬਸ ਆਹ ਹੁਣ ਆਹ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਅਸਤੀਫੇ, ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ ਤੇ ਉਸ ਤੋਂ ਬਾਅਦ ਕਰ ਲਾਂਗੇ। ਅਸੀਂ ਜਿਹੜੀ ਭਰਤੀ ਕਮੇਟੀ ਬਾਰੇ ਉਹਨਾਂ ਨੂੰ ਦੱਸਿਆ ਵੀ ਆਹ ਕੁਛ ਕਾਨੂੰਨੀ ਅੜਚਨਾਂ ਨੇ, ਇਹ ਵੀ ਉਹਨਾਂ ਨੂੰ ਦੱਸਿਆ, ਇਸ ਤਰ੍ਹਾਂ ਦੀ ਗੱਲ। ਹੁਣ ਇਹ ਦੋਨੇ ਗੱਲਾਂ ਜਿਹੜੀਆਂ ਨੇ, ਪਹਿਲੀ ਤਾਂ ਗੱਲ ਹੈ ਕਿ ਜਦੋਂ ਇਹਨਾਂ ਨੇ 20 ਦਿਨ ਮੰਗੇ ਸੀ, ਉਸ ਵੇਲੇ ਵੀ ਤਾਂ ਪਤਾ ਸੀ ਵੀ ਅੱਗੇ ਜਾ ਕੇ ਸ਼ਹੀਦੀ ਜਿਹੜਾ ਹੈ ਉਹ ਪੰਦਰਵਾੜਾ ਆਉਣਾ ਹੈ, ਤੇ ਉਸ ਵੇਲੇ ਇਹ ਕਿਉਂ ਨਹੀਂ ਮੰਗੇ? ਅਸਲ ਵਿੱਚ ਇਹ ਗੱਲ ਨਹੀਂ ਹੈ, ਇਨ ਬਿਟਵੀਨ ਬਹੁਤ ਕੁਝ ਸੋਚਾਂ ਜਿਹੜੀਆਂ ਸੋਚੀਆਂ ਜਾਂਦੀਆਂ ਨੇ। ਬਸ ਸੋਚ ਕੇ ਜਾਂ ਜਿਹੜੇ ਸਲਾਹਕਾਰਾਂ ਤੋਂ ਫੈਸਲੇ ਲੈਣੇ ਹੁੰਦੇ ਨੇ, ਉਹ ਜੋ ਫੈਸਲਾ ਦਿੰਦੇ ਨੇ ਉਵੇਂ ਕਹੀ ਜਾਂਦੇ ਨੇ। ਇਸੇ ਕਰਕੇ ਮੈਂ ਕਿਹਾ ਇਹ ਟਰਕਾਉਣ ਵਾਲੀ, ਟਾਲ ਮਟੋਲ ਵਾਲੀ ਨੀਤੀ ਚੱਲ ਰਹੀ ਹੈ ਤੇ ਹੁਣ ਵੀ ਉਹੀ ਹੈ। ਤੋ ਇੱਕ ਤਾਂ ਇਹ, ਦੂਜੇ ਪਾਸੇ ਜਿਹੜੀ ਭਰਤੀ ਕਮੇਟੀ, ਉਹ ਤਾਂ ਚੱਲ ਹੀ ਰਿਹਾ ਕੰਮ, ਉਹਦਾ ਵੀ ਵਾਇਆ ਮੀਡੀਆ ਬਹੁਤ ਸਾਰੇ ਲੋਕਾਂ ਨੇ ਦੇਤਾ ਕਿ ਜੇ ਤੁਸੀਂ ਕੁਛ ਵੀ ਨਹੀਂ ਕਰਨਾ ਤਾਂ ਤੁਸੀਂ ਆਹ ਝੁੰਦਾ ਕਮੇਟੀ ਵਾਲੀ ਗੱਲ ਕਰ ਲਓ, ਤੁਹਾਡੀ ਬਣਾਈ ਹੋਈ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਕਾਨੂੰਨੀ ਅੜਚਨ ਹੈ ਤਾਂ ਕੋਈ ਗੱਲ ਤਾਂ ਅਸਲ ਦੇ ਵਿੱਚ ਤਾਂ ਇਹ ਹੈ ਨਾ ਕਿ ਭਰਤੀ ਕਰਨੀ ਹੈ ਪਾਰਦਰਸ਼ਤਾ ਦੇ ਢੰਗ ਨਾਲ। ਇਉਂ ਨਹੀਂ ਕਰਨੀ ਕਿ ਵੀ ਠੀਕ ਹੈ ਵੀ ਉਹ ਫਲਾਣਾ ਜਥੇਦਾਰ ਨੇ ਇੰਨੇ ਭਰਤੀ ਕਰਤੇ, ਉਹਨੇ ਲੱਖ ਰੁਪਇਆ ਦਿੱਤਾ, ਉਹਨੇ ਇੰਨਾ ਦਿੱਤਾ, 50,000 ਦੇ ਜੀ ਭਰਤੀ ਉਹਨੇ ਬਣਾ ਤੇ, ਇਸ ਤਰ੍ਹਾਂ ਨਹੀਂ। ਬਿਲਕੁਲ ਸਹੀ ਤਰੀਕੇ ਨਾਲ ਇੱਕ ਫਾਰਮ ਭਰਨਾ ਹੈ, ਨਾਲ ਆਧਾਰ ਕਾਰਡ ਲਾਉਣਾ ਹੈ, ਨਾਲ ਇਹ ਵੀ ਹੋਊ ਕਿ ਵਿੱਚੋਂ ਵਿੱਚੋਂ ਪੁੱਛਣਾ ਵੀ ਹੈ 5 ਤੇ 10, 15, 20% ਨੂੰ ਕਿ ਸੱਚਮੁੱਚ ਹੀ ਤੁਹਾਡੀ ਭਰਤੀ ਹੈ, ਯਾਨੀ ਪਾਰਦਰਸ਼ਤਾ ਹੋਵੇ। ਤਾਂ ਵੈਸੇ ਤਾਂ ਜੇ ਕਮੇਟੀ ਵੀ ਜਿਹੜੀ ਬਣਾਈ ਆ, ਉਹਦੇ 'ਚ ਕਿਰਪਾਲ ਸਿੰਘ ਬਡੂੰਗਰ, ਉਹਦੇ 'ਚ ਜਿਹੜੇ ਹਰਜਿੰਦਰ ਸਿੰਘ ਧਾਮੀ, ਮਨਪ੍ਰੀਤ ਸਿੰਘ ਇਆਲੀ, ਤੇ ਜੇ ਆਪਾਂ ਓਵਰਆਲ ਦੇਖੀਏ ਤਾਂ ਮੈਜੋਰਟੀ ਤਾਂ ਇਹਨਾਂ ਦੀ ਹੈ, ਅਕਾਲੀ ਧੜੇ ਦੀ, ਬਾਦਲ ਧੜੇ ਦੀ ਹੈ। ਤੂੰ ਆਪਦੇ ਧੜੇ ਤੋਂ, ਆਪਦੀ ਕਮੇਟੀ ਤੋਂ ਕਿਉਂ ਡਰੀ ਜਾਂਦੇ ਨੇ? ਇਹ ਵੀ ਗੱਲ ਸਮਝ ਨਹੀਂ ਆਉਂਦੀ। ਕਿਉਂ ਨਹੀਂ ਪਾਰਦਰਸ਼ਤਾ? ਮੰਨ ਲਓ ਕਿ ਉੱਧਰੋਂ ਤੁਸੀਂ ਤਾਂ ਭਰਤੀ ਕਰਾਉਣੀ ਹੈ, ਤੁਸੀਂ ਕਹਿ ਰਹੇ ਹੋ, ਕਰਾ ਲਓ, ਪਾ ਲਓ ਉਹਨਾਂ ਨੂੰ। ਤੇ ਪੰਥ ਨੂੰ ਤਾਂ ਲੱਗੇ ਨਾ, ਸੰਗਤ ਨੂੰ ਲੱਗੇ ਵੀ ਤੁਸੀਂ ਪਾਰਦਰਸ਼ਤਾ ਨਾਲ ਕਰ ਰਹੇ ਹੋ। ਸੋ ਇਹ ਦੋਨੇ ਮਸਲੇ, ਇਹ ਅਸਲ ਦੇ ਵਿੱਚ ਇੱਥੇ ਹੀ ਤਾਂ ਗੱਲ ਅੜੀ ਹੋਈ ਹੈ ਕਿ ਉਹ ਨਾ ਅਸਤੀਫੇ ਤੇ ਨਾ ਹੀ ਇਹਦੇ 'ਚ ਚਾਹੁੰਦੇ ਨੇ ਕੋਈ ਗੱਲ ਕਰਨੀ। ਹੁਣ ਕੋਈ ਐਡੀ ਕਿਹੜਾ ਗੱਲ ਹੈ, ਸ਼ਹੀਦੀ ਜੋੜ ਮੇਲ ਤੋਂ ਬਾਅਦ ਵੀ ਪਤਾ ਲੱਗ ਜੂ, ਉਹਨਾਂ ਟਾਈਮ ਲੱਗਿਆ। ਤੋ ਇਹ ਗੱਲ ਤਾਂ ਨਜ਼ਰ ਇਸ ਤਰੀਕੇ ਨਾਲ ਆਉਂਦੀ ਹੈ। ਲੇਕਿਨ ਮਸਲਾ ਤਾਂ ਇਹ ਹੈ ਵੀ ਇਹ ਐਸਜੀਪੀਸੀ ਵਾਲਾ ਕਮੇਟੀ ਕਿਉਂ ਜਿਹੜੀ ਦੀ ਹੰਗਾਮੀ ਮੀਟਿੰਗ ਕਿਉਂ ਰੱਦ ਕਰਨੀ ਪਈ ਜਾਂ ਰੱਦ ਕਿਉਂ ਕੀਤੀ? ਇਹ ਧਾਮੀ ਸਾਹਿਬ ਨੂੰ ਕੀ ਬਹੁਤ ਜਿਹੜਾ ਅਹਿਮ ਕੋਈ ਐਸੀ ਗੱਲ ਆ ਗਈ, ਵੱਡਾ ਰੁਝੇਵਾਂ ਆ ਗਿਆ ਕੋਈ? ਨਹੀਂ, ਗੱਲ ਇਉਂ ਹੋਏਗੀ ਕਿ ਜਦੋਂ ਇਹ ਬਲਵਿੰਦਰ ਸਿੰਘ ਭੂੰਦੜ ਤੇ ਆਪਣੇ ਦੂਜੇ ਦਲਜੀਤ ਸਿੰਘ ਚੀਮਾ, ਮਹੇਸ਼ ਇੰਦਰ ਗਰੇਵਾਲ ਜਾਂ ਗੁਲਜ਼ਾਰ ਸਿੰਘ ਰਣੀਕੇ, ਇਹ ਸਾਰੇ ਜਦੋਂ ਮਿਲੇ ਮਾਛੀਵਾੜੇ, ਜਿਹੜੀ ਗੱਲ ਹੋਈ, ਉਸ ਤੋਂ ਬਾਅਦ ਇਹ ਹੋਇਆ ਹੋਏਗਾ, ਕਿਉਂਕਿ ਬਾਹਰ ਤਾਂ ਕੁਝ ਨਹੀਂ ਦੱਸਿਆ, ਪਰ ਲੱਗਦਾ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਕਿਹਾ ਹੋਏਗਾ ਵੀ ਇਹ ਤਾਂ ਗੱਲ ਚੱਲਣੀ ਨਹੀਂ, ਅਸੀਂ ਨਹੀਂ ਮੰਨਣਾ ਇਹ ਤੁਹਾਡੀ ਕਿਸੇ ਵੀ, ਅਸੀਂ ਤਾਂ ਜਿਹੜੇ ਪੰਥਕ ਰੋਹ ਰੀਤਾਂ ਦੇ ਮੁਤਾਬਕ ਹੀ ਚੱਲਣਾ ਹੈ, ਅਸੀਂ ਹੁਣ ਨਹੀਂ ਝੁਕਣਾ ਨਹੀਂ ਹੈ। ਉਹ ਅੜ ਗਏ ਹੋਣਗੇ। ਮੈਨੂੰ ਇਉਂ ਲੱਗਦਾ ਹੈ ਕਿ ਜੇ ਉਹ ਇਹਨਾਂ ਦੇ ਮੁਤਾਬਕ ਹੀ ਚੱਲਦੇ, ਫਿਰ ਉਹ ਪਹਿਲਾਂ ਸਟੈਂਡ ਜਿਹੜਾ ਹੈ ਉਹ ਕਿੱਥੇ ਜਾਣਗੇ? ਕਈ ਵਾਰੀ ਸਟੈਂਡ ਲੈ ਕੇ ਬੰਦਾ ਪਿੱਛੇ ਮੁੜਨਾ ਬਹੁਤ ਔਖਾ ਹੁੰਦਾ ਹੈ। ਤਾਂ ਜਦੋਂ ਇਹ ਹੋਇਆ, ਉਹਨਾਂ ਨੇ ਜਾ ਕੇ ਫਿਰ ਇਹੀ ਜਿਹੜੀ ਟੀਮ ਹੈ ਜਿਹੜੀ ਭੂੰਦੜ ਸਾਹਿਬ ਦੀ, ਇਹਨੇ ਜਾ ਕੇ ਸ਼ਾਮ ਨੂੰ ਜਦੋਂ ਬਰੀਫ ਕੀਤਾ ਹੋਊਗਾ ਸੁਖਬੀਰ ਸਿੰਘ ਬਾਦਲ ਨੂੰ, ਤੇ ਫਿਰ ਬਾਦਲ ਸਾਹਿਬ ਨੇ ਕਿਹਾ ਹੋਊਗਾ ਵੀ ਇੱਕ ਪਾਸੇ ਤਾਂ ਉਹ ਇਹ ਨਹੀਂ ਕਰਦੇ, ਫਿਰ ਆਪਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਕਿਉਂ ਮਾਮਲਾ ਉਹਨਾਂ ਨੂੰ ਦੇਣਾ? ਇਹ ਆਪਾਂ ਕੀ ਲੋੜ ਹੈ ਉਹਨਾਂ ਨੂੰ? ਛੱਡੋ, ਤੁਸੀਂ ਮੀਟਿੰਗ ਕਰੋ ਰੱਦ। ਇਹ ਤਾਂ ਸਭ ਨੂੰ ਪਤਾ ਹੈ। ਭਾਵੇਂ ਦਲਜੀਤ ਸਿੰਘ ਚੀਮਾ ਕਹਿੰਦਾ ਸੀ ਜੀ ਇਹ ਤਾਂ ਸ਼੍ਰੋਮਣੀ ਕਮੇਟੀ ਦਾ ਮਸਲਾ ਹੈ, ਤੇ ਦੁਨੀਆ ਜਾਣਦੀ ਹੈ ਕਿ ਸ਼੍ਰੋਮਣੀ ਕਮੇਟੀ ਕੌਣ ਚਲਾਉਂਦਾ ਹੈ ਜਾਂ ਕਿਵੇਂ ਹੁੰਦਾ ਹੈ। ਤੇ ਫਿਰ ਉਹਨੂੰ ਹਰਜਿੰਦਰ ਸਿੰਘ ਧਾਮੀ ਨੂੰ ਕੋਈ ਵੱਡਾ ਰੁਝੇਵਾਂ ਆ ਗਿਆ ਤੇ ਉਹਨਾਂ ਨੇ ਮੀਟਿੰਗ ਰੱਦ ਕਰਤੀ। ਇਉਂ ਲੱਗ ਰਿਹਾ ਹੈ ਮੈਨੂੰ ਤਾਂ ਇਹ ਸਾਰੀ ਗੱਲਬਾਤ 'ਚ। ਹੁਣ ਇਹ ਜਦੋਂ ਸਾਰਾ ਕੁਝ ਇਹ ਚੱਲ ਰਿਹਾ ਤਾਂ ਇਹਦੇ ਵਿੱਚ ਹੁਣ ਆਪਾਂ ਦੇਖੀਏ ਕੀ, ਸਮਝੀਏ ਕੀ ਇਸ ਗੱਲ ਨੂੰ। ਉਹ ਤਾਂ ਮੈਂ ਸ਼ੁਰੂ 'ਚ ਹੀ ਦੱਸਤਾ ਕੀ ਸਮਝਣਾ, ਕਿ ਦੋ ਗੱਲਾਂ ਹੋ ਰਹੀਆਂ ਨੇ, ਜਾਂ ਤਾਂ ਟਕਰਾਉਣ ਵਾਲੇ ਪਾਸੇ ਚੱਲੇ ਨੇ ਜਾਂ ਟਰਕਾਉਣ ਵਾਲੇ ਪਾਸੇ ਚੱਲੇ ਨੇ। ਹਾਲ ਦੀ ਘੜੀ ਦੋਨੇ ਹੀ ਲੱਗਦੇ ਨੇ, ਹਾਲ ਦੀ ਘੜੀ ਦੋਨੇ ਹੀ ਲੱਗਦੀਆਂ ਨੇ। ਟਰਕਾ ਵੀ ਰਹੇ ਨੇ ਕਿ ਲੰਬਾ ਲੈ ਜਾਓ। ਦੇਖੋ, 3 ਦਿਨ ਤੋਂ 20 ਦਿਨ, 20 ਦਿਨ ਤੋਂ 6 ਜਿਹੜਾ ਹੈ ਪੰਦਰਵਾੜਾ, ਹੋ ਸਕਦਾ ਉਦੋਂ ਵੀ ਅੱਗੇ ਗੱਲ ਚਲੀ ਗਈ ਹੋਵੇ। ਮਤਲਬ ਮਨ 'ਚ ਤਾਂ ਉਹੀ ਹੈ ਵੀ ਜੋ ਕਰਤਾ ਇੰਨਾ ਹੀ ਬਹੁਤ ਹੈ। ਇਹ ਹੈ ਟਰਕਾਉਣ ਵਾਲੀ ਨੀਤੀ ਕਿ ਟਰਕਾਈ ਚੱਲੋ। ਪਹਿਲਾਂ ਵੀ ਤਾਂ ਆਪਾਂ ਬਹੁਤ ਮਸਲਿਆਂ 'ਚ ਦੇਖੇ ਆ, ਪੀਟੀਸੀ ਚੈਨਲ ਵਾਲੇ ਮਸਲਾ ਨਹੀਂ ਦੇਖਿਆ? ਉਹ ਵੀ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਸੀ। ਨਹੀਂ ਜੀ, ਅਸੀਂ ਬੜਾ ਇੱਕ ਕਮੇਟੀ ਬਣਾਈ ਹੈ ਜੀ, ਉਹ ਕਮੇਟੀ ਨੇ ਦੇਖ ਰਹੀ ਹੈ ਵੀ ਕਿਵੇਂ ਚੈਨਲ ਚਲਾਉਣਾ, ਚੈਨਲ ਚਲਾਉਣ ਲਈ ਬੜਾ ਟਾਈਮ ਚਾਹੀਦਾ ਹੁੰਦਾ। ਉਦੋਂ ਬਾਅਦ ਤਿੰਨ ਚੈਨਲ ਹੋਰ ਚੱਲ ਗਏ ਜਦੋਂ ਦੀ ਇਹ 2 ਸਾਲ ਹੋ ਗਏ ਹੁਕਮ ਹੋਏ ਨੂੰ। ਤਾਂ ਮਤਲਬ ਟਰਕਾਉਣ ਵਾਲੀ ਹੈ ਨਾ। ਉਦੋਂ ਬਾਅਦ ਲੋਕ ਭੁੱਲ ਭੁੱਲ ਜਾਂਦੇ ਨੇ ਕਿ ਕਿੱਥੇ ਯਾਦ ਰਹਿੰਦਾ, ਮਸਲੇ ਹੀ ਇੰਨੇ ਨੇ, ਯਾਦ ਕਿੱਥੇ ਰਹਿੰਦਾ। ਹੁਣ ਕਿਸੇ ਨੂੰ ਹੋਰ ਯਾਦ ਹੈ ਕਿ ਵੀ ਹੋਰ ਕੀ ਹੁਕਮ ਦਿੱਤਾ ਸੀ? ਹੁਕਮ ਤਾਂ ਇਹ ਵੀ ਦਿੱਤਾ ਸੀ ਵੀ ਜਿਹੜੀ ਤੁਸੀਂ ਚਿੱਠੀ ਟੈਂਪਰ ਕੀਤੀ ਸੀ, ਉਹ ਦੋਨੇ ਜਨਤਕ ਕਰੋ। ਲੋਕ ਭੁੱਲ ਜਾਂਦੇ ਨੇ, ਨਹੀਂ ਜਨਤਕ ਹਾਲੇ ਤੱਕ ਹੋਈ ਹੈ। ਤੋ ਇਸ ਤਰੀਕੇ ਨਾਲ ਇਹ ਟਰਕਾਉਣ ਵਾਲੀ ਗੱਲ ਉਹਨਾਂ ਦੇ ਮਨ 'ਚ ਹੈ। ਦੂਜੀ ਕਿ ਠੀਕ ਹੈ, ਜੇ ਹੁਣ ਤੱਕ ਇਸ ਤਰ੍ਹਾਂ ਦਾ ਮਨਮਰਜ਼ੀ ਅਸੀਂ ਕੀਤੀ ਹੈ, ਤਾਂ ਇਹ ਕੌਣ ਨੇ? ਅਪੁਆਇੰਟ ਤਾਂ ਸਾਡੇ ਕੀਤੇ ਹੋਏ ਨੇ। ਟਕਰਾਅ ਵਾਲੀ ਸਥਿਤੀ ਹੁਣ ਟਕਰਾਅ ਵਾਲੀ ਹੋਈ ਹੈ ਨਾ ਵੀ ਅਸੀਂ ਤੁਹਾਡੀ ਗੱਲ ਨਹੀਂ ਮੰਨਦੇ। ਹੱਥ ਜੋੜ ਕੇ ਖੜ੍ਹ ਗਏ ਕਿ ਅਸੀਂ ਇਨਬਿਨ ਮੰਨਾਂਗੇ। ਕਿੱਥੇ ਮੰਨਿਆ ਹੋਇਆ? ਦੋ ਹੀ ਨੀਤੀਆਂ ਹੋ ਸਕਦੀਆਂ ਨੇ, ਟਕਰਾਉਣ ਦੀ ਜਾਂ ਟਰਕਾਉਣ ਦੀ। ਮੈਨੂੰ ਲੱਗਦਾ ਦੋਨੇ ਚੱਲ ਰਹੀਆਂ ਨੇ, ਵੀ ਇੱਕ ਪਾਸੇ ਟਰਕਾਈ ਚੱਲੋ, ਦੂਜੇ ਪਾਸੇ ਟਕਰਾਅ ਦੀ ਸਥਿਤੀ ਤਾਂ ਹੈ ਹੀ ਹੈ। ਕਰ ਲਓ ਪਿੱਠ, ਕਰ ਲਓ, ਅਸੀਂ ਨਹੀਂ ਮੰਨਦੇ ਤੁਹਾਡੀ, ਹਾਲ ਤੱਕ ਤਾਂ ਇਹੀ ਹੈ। ਹੁਣ ਇਹਦੇ ਇੰਪੈਕਟ ਪਤਾ ਨਹੀਂ ਕਿਉਂ ਨਹੀਂ ਸਮਝਦੇ ਕਿ ਇੰਪੈਕਟ ਬਹੁਤ ਮਾੜੇ ਪੈ ਰਹੇ ਨੇ। ਸਮਝ ਲਓ, ਮੈਨੂੰ ਤਾਂ ਗੱਲ ਹੀ ਨਹੀਂ ਸਮਝ ਆਉਂਦੀ ਕਿ ਸਲਾਹਕਾਰ ਸੁਖਬੀਰ ਸਿੰਘ ਬਾਦਲ ਤੇ ਹੈ ਕੌਣ। ਹੁਣ ਤੁਸੀਂ ਦੇਖੋ, ਉਧਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਹਵਾ ਚੱਲਣੀ ਸ਼ੁਰੂ ਹੋ ਗਈ, ਲਹਿਰ ਬਣਨੀ ਸ਼ੁਰੂ ਹੋ ਗਈ। ਮੁਕਤਸਰ ਸਾਹਿਬ ਦੇ ਭਾਈ ਮਹਾਂ ਸਿੰਘ ਦੀਵਾਨ ਹਾਲ ਦੇ ਵਿੱਚ ਇਕੱਠ ਹੋਇਆ ਅੱਜ। ਉਹਦੇ ਵਿੱਚ ਜਿੰਨੇ ਵੀ ਬੁਲਾਰੇ ਬੋਲੇ, ਬੜੇ ਨੌਜਵਾਨ ਬੁਲਾਰੇ ਸੀ, ਮੈਂ ਸੁਣਿਆ ਉਹਨਾਂ 'ਚ। ਤੇ ਵੈਸੇ ਜੋ ਪੁਰਾਣੇ ਬੰਦਿਆਂ 'ਚੋਂ ਪੰਥਕ ਵਿੱਚੋਂ ਗੁਰਦੀਪ ਸਿੰਘ ਬਠਿੰਡਾ ਸੀ, ਭਾਈ ਜਸਵੀਰ ਸਿੰਘ ਸੀ, ਮਨਿੰਦਰ ਸਿੰਘ ਖਾਲਸਾ ਸੀ, ਡਾਕਟਰ ਗੁਰਪ੍ਰੀਤ ਸਿੰਘ, ਜਸਪਾਲ ਸਿੰਘ ਮੱਲ੍ਹਾ, ਮਨਿੰਦਰ ਸਿੰਘ ਮਹਿੰਦੀ, ਜਗਜੀਤ ਸਿੰਘ ਖੱਪਿਆਂ ਵਾਲੀ, ਇਹ ਸਾਰਿਆਂ ਨੇ ਉਹਨਾਂ ਦੇ ਹੱਕ 'ਚ ਬੋਲੇ ਕਿ 17 ਸਾਲ ਜਦੋਂ ਇਹ ਜਥੇਦਾਰ ਰਹੇ ਜਾਂ ਹੋਰ ਅਹੁਦਿਆਂ 'ਤੇ ਰਹੇ, ਉਦੋਂ ਤਾਂ ਯਾਦ ਨਹੀਂ ਆਇਆ, ਹੁਣ ਤੁਸੀਂ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ। ਤੇ ਲੋਕ ਸੱਚ ਮੰਨੋ ਕਿ ਜਿਵੇਂ ਲੋਕ ਤਾਂ ਇਹ ਕਹਿ ਰਹੇ ਨੇ ਕਿ ਇੱਕ ਇਹ ਇਹਨਾਂ ਦੀ ਟਕਰਾਅ ਵਾਲੀ ਸਥਿਤੀ ਦੇ ਵਿੱਚੋਂ ਅਸਲੀ ਸ਼੍ਰੋਮਣੀ ਅਕਾਲੀ ਦਲ ਨਾ ਪੈਦਾ ਹੋ ਜੇ। ਜਿਹੜੇ ਲੋਕ ਇਹ ਨੇ, ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਮੂਹਰੇ ਲਾ ਕੇ ਵੱਖਰੇ ਤੌਰ 'ਤੇ ਨਾ ਇਕੱਠੇ ਹੋ ਜਾਣ। ਵੈਸੇ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਉੱਥੇ ਇਹਨਾਂ ਦੀ ਵੀ ਜਥੇਦਾਰ ਸਾਹਿਬਾਨ ਨੇ ਉਹਦੇ ਜਿਹੜੀ ਗੱਲ ਕਹੀ ਕਿ ਦੋਨੇ ਜਿਹੜੇ ਸ਼ਿਕਾਇਤ ਲੈ ਕੇ ਆਏ ਨੇ, ਦੋਨੇ ਧੜੇ ਆਪਦੇ ਆਪਦੇ ਚੁੱਲ੍ਹੇ ਸਮੇਟੋ ਤੇ ਇਕੱਠੇ ਹੋ ਜਾਓ, ਇਹੀ ਕਿਹਾ ਸੀ। ਜੇ ਕਿਤੇ ਉੱਥੇ ਇਹ ਕਿਹਾ ਹੁੰਦਾ ਵੀ ਸਾਰੇ ਪੰਥਕ ਧਿਰਾਂ ਇਕੱਠੀਆਂ ਹੋ ਜਾਣ, ਤਾਂ ਗੱਲ ਹੋਰ ਜ਼ਿਆਦਾ ਜਿਹੜੀ ਹੈ ਵੱਖਰੀ ਹੋ ਜਾਂਦੀ ਸੀ। ਫਿਰ ਤਾਂ ਹੁਣ ਤਾਂ ਅਕਾਲੀਆਂ ਨੂੰ ਇਕੱਠੇ ਕੀਤਾ ਨਾ, ਇੱਕ ਅਕਾਲੀ ਦਲ ਦੇ ਦੋ ਧੜਿਆਂ ਨੂੰ, ਤੇ ਜਿਹੜੇ ਬਾਕੀ ਧੜੇ ਨੇ ਉਹਨਾਂ ਨੂੰ ਤਾਂ ਹੁਕਮ ਨਹੀਂ ਕੀਤਾ। ਜਾਂ ਉਡੀਕਦੇ ਨੇ ਵੀ ਕੋਈ ਪੰਥਕ ਏਕਤਾ ਵਾਲਾ ਆ ਕੇ, ਇਹਨਾਂ ਦੋਨਾਂ ਨੇ ਜਾ ਕੇ ਉੱਥੇ ਸ਼ਿਕਾਇਤ ਹੋਈ ਸੀ, ਦੂਜੇ ਨੇ ਜਾ ਕੇ ਗੁਨਾਹ ਮੰਨੇ ਸੀ। ਤਾਂ ਇਹ ਸਾਰੇ ਹਾਲਾਤ ਦੇ ਵਿੱਚ ਮਸਲਾ ਜਿਹੜਾ ਹੈ ਉਲਝ ਰਿਹਾ ਹੈ, ਤਾਣੀ ਹਰ ਰੋਜ਼ ਨਵੀਂ ਉਲਝ ਰਹੀ ਹੈ। ਤੇ ਜਿਹੜੀ ਉਲਝ ਰਹੀ ਤਾਣੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜਾ ਹੈ, ਉਹਨਾਂ ਨੂੰ ਇਹ ਕਿਉਂ ਨਹੀਂ ਲੱਗਦਾ ਕਿ ਪਹਿਲਾਂ ਵੀ ਸਾਨੂੰ ਲੋਕ ਨਕਾਰ ਚੁੱਕੇ ਨੇ, ਹੁਣ ਜਦੋਂ ਅਸੀਂ ਦੁਬਾਰਾ ਹੁਕਮ ਅਦੂਲੀ ਕਰਾਂਗੇ ਤੇ ਫਿਰ ਕੀ ਬਣੂ? ਹੁਣ ਤਾਂ ਤੁਹਾਡੇ ਕੋਲ ਤੁਸੀਂ ਹਾਂ ਕਰਤੀ ਕਿ ਜੀ ਮੈਥੋਂ ਆਹ ਆਹ ਗੁਨਾਹ ਹੋਏ, ਤੇ ਜਿਹੜੇ ਜਾਣ ਬੁੱਝ ਕੇ, ਚਲੋ ਉਹ ਤਾਂ ਹੋ ਗਏ, ਹੁਣ ਲੋਕ ਕਹਿਣਗੇ ਤੁਸੀਂ ਦੁਬਾਰਾ ਕਰੀ ਜਾਂਦੇ ਹੋ।
ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਅਸੀਂ ਨਹੀਂ, ਅਸੀਂ ਤਾਂ ਇਨ ਬਿਨ ਜਿਹੜਾ ਹੈ ਮੰਨਣ ਨੂੰ ਤਿਆਰ ਹੈ। ਲੋਕਾਂ ਦੇ ਮਨਾਂ 'ਚ ਇਹ ਜਾ ਰਿਹਾ ਹੈ ਕਿ ਤੁਸੀਂ ਜਿਹੜਾ ਹੈ ਉਹ ਟਰਕਾ ਰਹੇ ਹੋ, ਤੁਸੀਂ ਮੰਨਣਾ ਨਹੀਂ ਚਾਹੁੰਦੇ। ਤੁਸੀਂ ਸਥਿਤੀ ਜਿਹੜੀ ਹੈ ਉਹਨੂੰ ਸਪਸ਼ਟ ਕਰੋ। ਮੈਨੂੰ ਲੱਗਦਾ ਕਿ ਇਹਦਾ ਹੋਰ ਨੁਕਸਾਨ ਜਿੰਨਾ ਕੁ, ਇਹ ਤੋਂ ਬਾਅਦ ਤਾਂ ਵੈਸੇ ਕੀ ਘਾਣ ਹੋਣਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜੇ ਹੈ, ਜਾਣੀ ਉਹ ਪਾਰਟੀ ਜਿਹਨੂੰ ਸਾਰੇ ਪਿਆਰ ਕਰਦੇ ਨੇ, ਹੈਰਾਨੀ ਦੀ ਗੱਲ ਹੈ, ਵਿਰੋਧੀ ਵੀ ਕਹਿੰਦੇ ਨੇ ਵੀ ਇਹ ਪਾਰਟੀ ਜਿਹੜੀ ਹੈ ਸਰਵਾਈਵ ਹੋਵੇ, ਰਿਵਾਈਵ ਹੋਵੇ, ਲੇਕਿਨ ਇੱਥੇ ਪਾਰਟੀ ਦੀ ਰਿਵਾਈਵਲ ਦੀ ਗੱਲ ਨਹੀਂ ਹੋ ਰਹੀ, ਇੱਥੇ ਸੁਖਬੀਰ ਸਿੰਘ ਬਾਦਲ ਦੇ ਸਰਵਾਈਵਲ ਦੀ ਗੱਲ ਹੋ ਰਹੀ ਹੈ। ਤੇ ਅੱਜ ਮੈਂ ਫੇਰ ਆਪਣੀ ਇਹ ਵੀਡੀਓ ਉੱਥੇ ਹੀ ਖਤਮ ਕਰਦਾ ਕਿ ਇਹ ਸਾਰਾ ਕੁਝ ਕਰਕੇ ਜਿੰਨੇ ਕੁ ਵੀ ਬੰਦੇ ਨਾਲ ਲੱਗੇ ਨੇ, ਉਹ ਸੁਖਬੀਰ ਸਿੰਘ ਬਾਦਲ ਦੀ ਸਰਵਾਈਵਲ ਤਾਂ ਕਰ ਦੇਣਗੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰਿਵਾਈਵਲ ਹੈ ਉਹ ਤੇ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਖੜ੍ਹਾ ਹੋ ਜਾਊਗਾ। ਇਹ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ। ਜੇ ਇੱਧਰ ਕੋਈ ਡਿਵੈਲਪਮੈਂਟ ਨਾ ਹੋਈ ਤਾਂ ਕੱਲ੍ਹ ਨੂੰ ਫਿਰ ਆਪਾਂ ਕਿਸਾਨਾਂ ਦੀ ਗੱਲ ਕਰਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।